ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਅਕਸਰ ਹੀ ਆਏ ਦਿਨ ਨਸ਼ੇੜੀਆਂ ਦਾ ਕੋਈ ਨਾ ਕੋਈ ਕਾਰਨਾਮਾ ਸਾਹਮਣੇ ਆਉਂਦਾ ਰਹਿੰਦਾ ਹੈ। ਅਜਿਹਾ ਹੀ ਇੱਕ ਮਾਮਲਾ ਬਟਾਲਾ ਨਜ਼ਦੀਕੀ ਕਸਬਾ ਨੌਸ਼ਹਿਰਾ ਮੰਝਾ ਸਿੰਘ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਸ਼ਰਾਬੀ ਵੱਲੋਂ ਸ਼ੋਲੇ ਫਿਲਮ ਦੇ ਟੈਂਕੀ ਵਾਲੇ ਸੀਨ ਵਾਂਗ ਸੌ ਫੁੱਟੀ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਚਾਰ ਘੰਟੇ ਤੱਕ ਤਮਾਸ਼ਾ ਲਗਾਈ ਰੱਖਿਆ। ਫਿਰ ਜਦੋਂ ਨਸ਼ਾ ਉਤਰਿਆ ਤਾਂ ਹੇਠਾਂ ਉਤਰਨ ਦੇ ਤਰਲੇ ਕੱਢਣ ਲੱਗਿਆ, ਕਿਉਂਕਿ ਟੈਂਕੀ ਉੱਤੇ ਚੜ੍ਹ ਕੇ ਖੁਦ ਹੀ ਟੈਂਕੀ ਦੀ ਪੌੜੀ ਤੋੜ ਦਿੱਤੀ ਸੀ, ਜਿਸ ਨੂੰ ਬਾਅਦ ਦੇ ਵਿੱਚ ਉੱਥੇ ਮੌਜੂਦ ਲੋਕਾਂ ਨੇ ਬੜੀ ਮੁਸ਼ੱਕਤ ਦੇ ਨਾਲ ਮਿਲ ਕੇ ਲੱਕੜ ਦੀ ਪੌੜੀ ਬਣਾ ਕੇ ਉਕਤ ਸ਼ਰਾਬੀ ਨੂੰ ਹੇਠਾਂ ਉਤਾਰਿਆ ਗਿਆ। ਹੇਠਾਂ ਉਤਰ ਕੇ ਸ਼ਰਾਬੀ ਮਾਫੀ ਮੰਗਦਾ ਚੱਲਦਾ ਬਣਿਆ। ਗੁਰਦਾਸਪੁਰ ਤੋਂ Punjab Tv Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਗਲਤੀ ਹੋ ਗਈ ਮੇਰੇ ਕੋਲ, ਮਾਫੀ ਮੰਗਣਾ ਸਾਰੇ ਪਿੰਡ ਵਾਲਿਆਂ ਕੋਲ। ਅੱਗੋਂ ਤੋਂ ਸ਼ਰਾਬ ਨਹੀਂ ਪੀਵਾਂਗਾ, ਕੋਈ ਮੇਰੇ ਕੋਲ ਗਲਤ ਕੰਮ ਨਹੀਂ ਹੋਏਗਾ। ਮੈਂ ਸ਼ੁਕਰ ਮਹਾਰਾਜ ਦਾ, ਨੀਲੀ ਛੱਤ ਵਾਲੇ ਦਾ, ਐਸਐਸਪੀ ਦਾ ਮੈਂ ਧੰਨਵਾਦ। ਉਹਦੇ ਬੱਚੇ ਰਾਜੀ ਰਹਿਣ ਜਿਹਨੇ ਮੈਨੂੰ ਜ਼ਿੰਦਗੀ ਦਿੱਤੀ ਹੈ।
ਉਹਨੇ ਚੜਿਆ ਕਿਉਂ ਸੀ ਭਾਜੀ? ਨੂੰ ਪੁੱਛਦੇ ਲੈਂਦਾ। ਚੜੇ ਚੜਿਆ ਕਿਉਂ ਸੀ?
ਮੈਂ ਪੁੱਤ ਚਲੋ ਮਨ ਮੇਰਾ ਦੁਖੀ ਹੋਇਆ ਸੀ, ਮਨ ਦੁਖੀ ਹੋਇਆ ਸੀ ਪੁੱਤ। ਆ ਨਹੀਂ ਨਹੀਂ।
ਮੈਂਟਲੀ ਅਪਸੈਟ ਸੀ ਤੇ ਉਹ ਤਾਂ ਬਾਹਰ ਡੇਰੇ ਤੇ ਕਿਸੇ ਦੇ ਘਰ ਰਹਿੰਦਾ ਸੀ। ਚਲੋ ਉਹ ਵੀ ਲਿਆਂਦੇ ਜਾ ਕੇ, ਉਹਨਾਂ ਆਖੇ ਵੀ ਨਹੀਂ ਉਤਰਿਆ। ਠੀਕ ਆ, ਤੁਹਾਨੂੰ ਪਤਾ ਹੀ ਆ ਬਾਕੀ ਜਿੱਦਾਂ ਲਾਇਆ ਜਦੋਂ ਯਾਰ ਉਹਨਾਂ ਨੂੰ, ਇਹਨੇ ਲੋਹੇ ਦੀ ਪੌੜੀ ਉਹ ਵੀ ਸੁੱਟਤੀ। ਇਹ ਤਿੰਨ ਵਜੇ ਦਾ ਚੜਿਆ ਜੇ ਤੇ ਸ਼ਰਾਬ ਇਹਨੇ ਪੀਤੀ ਆ ਲਗਾਤਾਰ ਦਸ ਬਾਰਾਂ ਦਿਨ ਹੋ ਗਏ ਸ਼ਰਾਬ ਪੀਣ ਡਿਆ। ਕਿੰਨੇ ਘੰਟੇ ਉੱਤੇ ਚੜਿਆ ਰਿਹਾ? ਇਹ ਕੋਈ ਤਿੰਨ ਤਿੰਨ ਕੁ ਵਜੇ ਦਾ ਚੜਿਆ ਸੀ। ਸਾਨੂੰ ਤਾਂ ਸਾਨੂੰ ਤੇ ਮਿਲ ਨਹੀਂ ਦਿੱਤਾ ਸਰ, ਇੱਥੇ ਤੇ ਭੀੜ ਹੀ ਇੰਨੀ ਬਣ ਗਈ ਤੇ ਲਾਲਾ ਲਾਲਾ ਹੋ ਗਈ, ਸਾਨੂੰ ਤੇ ਪਤਾ ਹੀ ਨਹੀਂ ਲੱਗਾ।
ਹੁਣ ਹੁਣ ਕਿੱਥੇ ਤੁਹਾਡੀ ਰਸ ਜਗ ਜਾਂ
ਉਹ ਉਹਦੀ ਗੁੱਡੀ ਲੈ ਗਈ, ਉਹਦੀ ਗੁੱਡੀ ਲੈ ਗਈ।